ਹਲਕਾ ਸੁਨਾਮ ਤੋਂ ਦਿਨ ਚੜ੍ਹਦਿਆਂ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੋਂ ਦੇ ਮਹਿਲਾ ਚੌਂਕ ਵਿੱਚ ਇੱਕ ਭਿਆਨਕ ਦਰਦਨਾਕ ਸੜਕ ਹਾਦਸਾ ਵਾਪਰ ਗਿਆ। ਟਰਾਲੇ ਅਤੇ ਕਾਰ ਦੀ ਭਿਆਨਕ ਟੱਕਰ ਵਿੱਚ ਇੱਕ ਬੱਚੇ ਸਮੇਤ ਛੇ ਲੋਕਾਂ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਦੇਰ ਰਾਤ ਦੋ ਵਜੇ ਦੇ ਕਰੀਬ ਸੁਨਾਮ ਦੇ ਛੇ ਲੋਕ ਇੱਕ ਕਾਰ ਵਿੱਚ ਮੱਥਾ ਟੇਕਣ ਗਏ ਸਨ। ਜਦੋਂ ਉਹ ਸੁਨਾਮ ਵਾਪਸ ਆ ਰਹੇ ਸੀ ਤਾਂ ਰਾਹ ਵਿੱਚ ਟਰਾਲੇ ਨਾਲ ਉਹਨਾਂ ਦੀ ਕਾਰ ਦੀ ਜ਼ੋਰਦਾਰ ਟੱਕਰ ਹੋ ਗਈ, ਜਿਸ ਕਾਰਨ ਇਹ ਵੱਡਾ ਹਾਦਸਾ ਵਾਪਰ ਗਿਆ। ਹਾਦਸੇ ਤੋਂ ਬਾਅਦ ਬੜੀ ਮੁਸ਼ਕਿਲ ਨਾਲ ਵੈਲਡਿੰਗ ਵਾਲੀ ਮਸ਼ੀਨ ਨਾਲ ਲੋਹੇ ਨੂੰ ਕੱਟ ਕੇ ਲਾਸ਼ਾਂ ਨੂੰ ਬਾਹਰ ਕੱਢਿਆ ਗਿਆ। ਫਿਲਹਾਲ ਲਾਸ਼ਾਂ ਨੂੰ ਪੋਸਟਮਾਰਟਮ ਲਈ ਸੰਗਰੂਰ ਦੇ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ ਹੈ।
ਮੈਂ ਇੱਧਰੋਂ ਸੁਨਾਮ ਨੂੰ ਜਾਂਦਾ ਪਿਆ ਸੀ ਅਤੇ ਅੱਗੇ ਉਹ ਟੈਂਕਰ ਵਾਲਾ ਬਿਲਕੁਲ ਗਲਤ ਆ ਰਿਹਾ ਸੀ ਅਤੇ ਇੱਧਰੋਂ ਮੇਰੇ ਓਵਰਟੇਕ ਕਰਦੇ ਕਾਰ ਗਈ ਅੱਗੇ ਅਤੇ ਕਾਰ ਸਿੱਧੀ ਉਹਦੇ ਵਿੱਚ ਵੱਜ ਕੇ ਮੇਰੀ ਗੱਡੀ ਦੇ ਅੱਗੇ ਡਿੱਗੀ ਹੈਗੀ ਹੈ।
ਅੱਛਾ, ਕਿੰਨੇ ਜਣੇ ਸੀ ਗੱਡੀ 'ਚ?
ਹਾਂਜੀ। ਪਤਾ ਨਹੀਂ ਮੈਨੂੰ ਤਾਂ ਦੱਸਿਆ ਨਹੀਂ, ਛੇ ਜਣੇ ਦੱਸਦੇ ਵਿੱਚ ਕਾਰ ਦੇ ਵਿੱਚ ਜੀ।
ਅੱਛਾ ਜੀ।
ਮੈਂ ਤਾਂ ਆਪ ਵਿੱਚ ਫਸਿਆ ਪਿਆ ਸੀ, ਮੈਨੂੰ ਤਾਂ ਉੱਥੇ ਆਪ ਬੰਦਿਆਂ ਨੇ ਕੱਢ ਕੇ ਅਤੇ ਇੱਥੇ ਹੋਸਪਿਟਲ ਪਹੁੰਚਾਇਆ ਜੀ।
ਅੱਛਾ ਜੀ।
ਆਹ ਮੇਰੀ ਲੱਤ ਫ੍ਰੈਕਚਰ ਹੋ ਗਈ, ਲੱਤ ਫਸ ਗਈ ਵਿੱਚ ਅਤੇ ਬੰਦਿਆਂ ਨੇ ਕੱਢ ਕੇ ਮੈਨੂੰ ਇੱਥੇ ਹੋਸਪਿਟਲ ਪਹੁੰਚਾਇਆ, ਐਂਬੂਲੈਂਸ ਬੁਲਾ ਕੇ।
ਰਾਤ ਸਾਡੇ ਸ਼ਹਿਰ ਵਾਸਤੇ ਬਹੁਤ ਦੁਖਦਾਈ ਅਤੇ ਮਾੜੀ ਖਬਰ ਆਈ। ਰਾਤ ਮਲੇਰਕੋਟਲੇ ਤੋਂ ਸਾਡੇ ਸ਼ਹਿਰ ਦੇ ਚਾਰ ਨੌਜਵਾਨ ਆਗੂ ਅਤੇ ਦੋ ਬੱਚੇ ਵਾਪਸ ਆ ਰਹੇ ਸੀ ਮਹਿਲਾ ਚੌਕ ਵਿੱਚੋਂ। ਜਦੋਂ ਮਹਿਲਾ ਚੌਕ ਤੋਂ ਸੁਨਾਮ ਵਾਪਸ ਆਏ ਆ ਰਹੇ ਸੀ ਸੁਨਾਮ ਕੰਨੀ, ਉਦੋਂ ਢਾਬੇ ਤੋਂ ਇੱਕ ਟਰਾਲਾ ਗਲਤ ਮੁੜਿਆ ਅਤੇ ਉਹ ਕਾਰ ਦੇ ਉਹਦੇ ਫੇਟ ਮਾਰੀ ਅਤੇ ਦੂਜਾ ਜਿਹੜਾ ਟਰਾਲਾ ਸੀਗਾ ਉਹਨੇ ਵਿੱਚੋਂ ਮਤ ਵਿੱਚੋਂ ਸਾਈਡ ਮਾਰ ਕੇ ਦੂਜੇ ਟਰਾਲੇ ਦੀ ਚਪੇਟ ਆ ਕੇ ਵਿੱਚੋਂ ਕਰੈਪਸ ਕਰਤੀ ਗੱਡੀ, ਜਿਹਦੇ ਨਾਲ ਸਾਡੇ ਸ਼ਹਿਰ ਦੀਆਂ ਛੇ ਮੌਤਾਂ ਹੋਈਆਂ। ਇਹ ਬਹੁਤ ਸਾਡੇ ਸ਼ਹਿਰ ਵਾਸਤੇ ਮਾੜੀ ਖਬਰ ਹੈ, ਨਿਚੋੜ ਕੇ ਰੱਖ ਦਿੱਤਾ ਸਾਡੇ ਸ਼ਹਿਰ ਨੂੰ। ਚਾਰ ਜੈਂਟਸ ਅਤੇ ਦੋ ਬੱਚੇ ਜਿਨ੍ਹਾਂ ਦੀ ਡੈਥ ਹੋਈ ਹੈਗੀ। ਸਾਡਾ ਸ਼ਹਿਰ, ਸਾਰਾ ਸ਼ਹਿਰ ਬਹੁਤ ਦੁਖੀ ਹੈ। ਅੱਜ ਸਵੇਰੇ ਜਦੋਂ ਪਤਾ ਲੱਗਿਆ ਤਾਂ ਸਵੇਰੇ ਜਦੋਂ ਪਤਾ ਲੱਗਿਆ ਵੀ ਇਹ ਖਬਰ ਮਾੜੀ ਖਬਰ ਆਈ, ਤਾਂ ਸਾਡੇ ਸ਼ਹਿਰ ਦੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ।
ਬਾਈ ਜੀ, ਕਿੰਨੇ ਪੇਸ਼ੈਂਟ ਸੀ, ਕਿੰਨੇ ਡੈੱਡ ਹੋ ਗਏ?
ਅਹ ਜਿਵੇਂ ਪੁਲਿਸ ਮੁਲਾਜ਼ਮ ਆਏ ਸੀ ਨਾਲ, ਜਦੋਂ ਬੋਡੀ ਰਖਾਉਣ ਆਏ ਸੀ ਨਾ, ਇੱਕ ਸੌ ਅੱਠ ਐਂਬੂਲੈਂਸ ਆਈ ਸੀਗੀ ਅਤੇ ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਮਹਿਲਾ ਚੌਂਕ ਕੋਲੇ ਹੋਇਆ ਸੁਨਾਮ ਐਕਸੀਡੈਂਟ, ਅਤੇ ਉਹਨਾਂ 'ਚ ਛੇ ਪਰਸਨ ਸੀਗੇ, ਪੰਜ ਪਰਸਨ ਸੀ, ਇੱਕ ਬੱਚਾ ਸੀਗਾ ਅਤੇ ਟੋਟਲ ਛੇ ਡੈਥ ਹੋਈਆਂ ਨੇ।
ਅੱਛਾ।
ਤਿੰਨ ਬੋਡੀਜ਼ ਤਾਂ ਸੁਨਾਮ ਚਲੇ ਗਈਆਂ, ਸਾਡੇ ਕੋਲ ਤਿੰਨ ਬੋਡੀਜ਼ ਲੈ ਕੇ ਆਏ ਨੇ ਉਹ, ਜਿਨ੍ਹਾਂ ਦੇ ਨਾਮ ਵਿਜੇ ਕੁਮਾਰ ਹੈ, ਅਹ ਦੀਪਕ ਜਿੰਦਲ ਹੈ ਅਤੇ ਦਿਵੇਸ਼ ਹੈ।
ਅੱਛਾ ਜੀ, ਜਿਹੜੇ ਸੰਗਰੂਰ ਹੈ?
ਹਾਂ, ਜਿਹੜੇ ਸ- ਨਹੀਂ ਹੈ ਸੁਨਾਮ ਦੇ ਨੇ ਇਹ, ਅਤੇ ਬੋਡੀਜ਼ ਉਰੇ ਰਖਾਈਆਂ ਨੇ ਕਿਉਂਕਿ ਉੱਥੇ ਉਹ ਫੁੱਲ ਹੋ ਗਏ ਨਾ ਮੋਰਚਰੀ 'ਚ ਰਖਾਉਣ ਵਾਸਤੇ ਜਿਹੜੇ।
ਕੋਈ ਡਰਾਈਵਰ ਵੀ ਆਇਆ ਜੀ ਕੋਈ?
ਇਹਦੇ ਵਿੱਚ ਆਏ ਨਹੀਂ ਕੋਈ ਇਨਫੋਰਮੇਸ਼ਨ ਹੈਗੀ ਇਸ ਦੇ ਰਿਗਾਰਡਿੰਗ, ਕਿਉਂਕਿ ਜਿਹੜੇ ਪਰਸਨ ਮਰੂਤੀ ਦੇ ਵਿੱਚ ਸੀਗੇ, ਉਹ ਸਾਰੇ ਡੈਥ ਹੋ ਗਈ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।